ਸਰ, ਕੀ ਮੈਟਰ ਸੀ ਸਰ ਜਿਹੜਾ ਇੱਕ ਮਰਡਰ?
ਅੱਜ 112 ਦੇ ਥਰੂ ਕੰਪਲੇਂਟ ਮਿਲੀ ਸੀਗੀ, ਜਿਹਦੀ ਇਤਲਾਹ ਤੇ ਜਦੋਂ ਇੱਥੇ ਪੁਲਿਸ ਪਹੁੰਚੀ ਤੇ ਦੇਖਿਆ ਹੈਗਾ ਇੱਕ ਜਗਪਾਲ ਕੌਰ, ਜਿਹਦੀ ਉਮਰ ਕਰੀਬ 80 81 ਸਾਲ ਔਰਤ ਹੈ, ਉਹਦਾ ਮੂੰਹ ਵਗੈਰਾ ਗਲਾ ਘੁੱਟ ਕੇ ਕੋ ਕਤਲ ਕੀਤਾ ਹੋਇਆ, ਜਿਹਦੀ ਮੁੱਢਲੀ ਜਿਹੜੀ ਇਨਵੈਸਟੀਗੇਸ਼ਨ ਤੇ ਅਸੀਂ ਆਪਣੀਆਂ ਫੋਰੈਂਸਿਕ ਸਾਇੰਸ ਟੀਮ 'ਚ ਬੁਲਾ ਕੇ ਤੇ ਅਸੀਂ ਸੀਨੀਅਰ ਅਫਸਰ ਸਾਰੇ ਇੱਥੇ ਮੌਕੇ ਤੇ, ਐਸਐਸਪੀ ਸਾਹਿਬ ਵੀ ਸਾਡੇ ਆਏ ਤੇ ਅਸੀਂ ਜਿਹੜੀਆਂ ਉਹਨਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਇਸ ਮਰਡਰ ਨੂੰ ਟਰੇਸ ਕਰਨ ਲਈ ਹੁਣ ਟੈਕਨੀਕਲੀ ਹੋਰ ਸਾਡੇ ਸੀਸੀਟੀਵੀ, ਸਾਇੰਟੀਫਿਕਲ ਤਰੀਕੇ ਦੇ ਨਾਲ ਤੇ ਹਰ ਇੱਕ ਐਂਗਲ ਤੋਂ ਅਸੀਂ ਤਫਤੀਸ਼ ਕਰਕੇ ਇਹਨੂੰ ਅਸੀਂ ਟਰੇਸ ਕਰਦੇ ਹਾਂ ਜੀ।
ਜਿਹੜੀ ਮਹਿਲਾ ਸੀ ਕਿਤੋਂ ਬਾਹਰੋਂ, ਕਿਤੋਂ NRI?
ਇਹ ਮੈਮ ਇਸ ਤਰ੍ਹਾਂ ਹੈ, ਜਿਹੜੇ ਇਹ ਟੀਚਰ ਰਿਟਾਇਰਡ ਸੀਗੇ ਜਗਪਾਲ ਕੌਰ, ਇਹ ਬਾਹਰ ਕੈਨੇਡਾ ਦੇ ਵਿੱਚ ਇਹਨਾਂ ਦੇ ਇੱਕ ਬੇਟੀ ਤੇ ਬੇਟਾ ਹੈ। ਇਹ ਉੱਥੇ ਹੀ ਨੇ। ਹੁਣ ਇਹ ਪੀਆਰ ਨੇ ਜਾਂ ਸਿਟੀਜ਼ਨ ਹੈ, ਉਹ ਅਸੀਂ ਦੇਖਦੇ ਹਾਂ, ਪੀਆਰ ਨੇ ਕਹਿੰਦੇ ਨੇ ਇਹ।
ਤੇ ਸਰ, ਘਰ ਦੇ ਵਿੱਚ ਸਰ ਕੌਣ ਕੌਣ ਰਹਿ ਰਿਹਾ ਇਸ ਵੇਲੇ?
ਘਰ ਦੇ ਵਿੱਚ ਇਹ ਇਕੱਲੇ ਹੀ ਰਹਿੰਦੇ ਸੀਗੇ ਫਿਲਹਾਲ, ਹਾਂ।
ਤੇ ਕਦੋਂ ਸਰ ਇਹ ਆਏ ਸੀ ਵੈਸੇ, ਕਦੋਂ ਪਤਾ ਲੱਗਿਆ ਵਾਪਸ ਜਾਣਾ?
ਇਹ ਆਏ ਸੀ ਆ ਹੁਣੀ ਨਵੰਬਰ ਦੇ ਵਿੱਚ ਆਏ ਆ, 3-4 ਮਹੀਨੇ ਹੋਏ ਇਹਨਾਂ ਨੂੰ ਬਾਹਰੋਂ ਆਇਆਂ ਨੂੰ ਤੇ ਬਾਕੀ ਡਿਟੇਲ ਦੇ ਵਿੱਚ ਅਸੀਂ ਪਤਾ ਕਰਦੇ ਆ।
ਤੇ ਸੀਸੀਟੀਵੀ ਕੈਮਰਾ ਵਗੈਰਾ ਸਰ, ਫੁਟੇਜ ਵਗੈਰਾ ਕੋਈ ਆਈ ਸਾਹਮਣੇ?
ਅਸੀਂ ਨਹੀਂ ਜੀ, ਅਸੀਂ ਉਹੀ ਖੰਗਾਲ ਰਹੇ ਨੇ, ਹਰ ਐਂਗਲ ਤੋਂ ਖੰਗਾਲ ਰਹੇ ਆ। ਅਜੇ ਤੱਕ ਕੁਝ ਸਾਡੇ ਇਨਵੈਸਟੀਗੇਸ਼ਨ ਦੀਆਂ ਹੈਗੀਆਂ ਜਿਹੜੀਆਂ ਦਿਸ਼ਾਵਾਂ, ਅਸੀਂ ਉਹਨਾਂ ਤੇ ਹਰੇਕ ਐਂਗਲ ਤੋਂ ਕੰਮ ਕਰ ਰਹੇ ਹਾਂ ਤੇ ਇਸ ਮਰਡਰ ਨੂੰ ਅਸੀਂ ਟਰੇਸ ਕਰ ਲਾਂਗੇ ਜਲਦੀ।
ਠੀਕ ਹੈ sir, thank you, thank you.
ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਕੀ ਨਾਮ?
ਉਹਨਾਂ ਦਾ ਜਗਪਾਲ ਕੌਰ ਹੈ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
80 ਪਲੱਸ ਸੀਗੇ, ਰਿਟਾਇਰਡ ਟੀਚਰ ਸੀਗੇ ਇਹ। ਹੁਣ ਇਸ ਟਾਈਮ ਤਾਂ ਇਹ ਸਿਟੀਜ਼ਨ ਨੇ, ਐਬਸਫੋਰਡ 'ਚ ਰਹਿੰਦੇ ਨੇ। ਇਹਨਾਂ ਦੇ ਬੱਚੇ ਵੀ ਉੱਥੇ ਸੈੱਟ ਨੇ ਤੇ ਅਕਤੂਬਰ ਦੇ ਐਂਡ 'ਚ ਆਏ ਸੀਗੇ ਇਹ।
ਅੱਛਾ ਜੀ। ਤੇ ਕੀ ਘਟਨਾ ਕੀ ਹੋਈ ਹੈ?
ਅਸੀਂ ਵੀਰ ਜੀ ਉੱਧਰ ਇਹਨਾਂ ਦੇ ਰਿਲੇਟਿਵਸ, ਇਹਨਾਂ ਦੀ ਮੈਂ ਭਾਣਜ ਨੂੰਹ ਲੱਗਦੀ ਹਾਂ।
ਅੱਛਾ ਜੀ।
ਬੋਧ ਨਗਰ 'ਚ ਰਹਿੰਦੇ ਹਾਂ ਤੇ ਸਾਨੂੰ ਸਵੇਰੇ ਫੋਨ ਗਿਆ ਇੱਧਰੋਂ ਵੀ ਮੇਡ ਨੇ ਦੇਖਿਆ ਕਿ ਵੀ ਵਾਸ਼ਰੂਮ 'ਚ ਉਹ ਬੰਨ੍ਹ ਕੇ ਸਿੱਟੇ ਪਏ ਨੇ।
ਅੱਛਾ ਜੀ।
ਜਦੋਂ ਅਸੀਂ ਇੱਥੇ ਆਏ ਤੇ ਸਾਨੂੰ ਪਤਾ ਲੱਗਿਆ ਵੀ ਉਹ ਹੈ ਨਹੀਂ ਗੇ।
ਇਹ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਨਹੀਂ, ਸਾਡੇ ਆਉਂਦੇ ਨੂੰ ਮੈਨੂੰ ਵੀਰ ਜੀ ਇਹਦੇ ਬਾਰੇ ਨੌਲੇਜ ਨਹੀਂ ਵੀ ਕਿਹਨੇ ਕੀਤਾ, ਤੇ ਆਏ ਹੋਏ ਸੀ ਉਹ ਵੀ ਉਸ ਟਾਈਮ।
ਕਿੰਨੇ ਕੁ ਵਜੇ ਦੀ ਗੱਲ ਹੈ, ਤੁਹਾਨੂੰ ਪਤਾ ਲੱਗਿਆ ਕਿੰਨੇ ਵਜੇ?
ਸਾਨੂੰ 10 ਕੁ ਵਜੇ ਦੇ ਪਤਾ ਲੱਗਿਆ ਜੀ, ਮਾਰਨਿੰਗਸ।
ਘਰ 'ਚ ਕੋਈ ਹੋਰ ਮੈਂਬਰ ਵੀ ਰਹਿੰਦਾ ਸੀ ਇਹਨਾਂ ਦੇ?
ਨਹੀਂ, ਇਕੱਲੇ ਹੀ ਰਹਿੰਦੇ ਸੀ। ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀ ਉੱਪਰ।
ਹਾਂਜੀ।
15 ਕੁ ਦਿਨ ਪਹਿਲਾਂ ਇਹਨਾਂ ਨੇ ਖਾਲੀ ਕਰਵਾਇਆ ਉਹਨਾਂ ਤੋਂ।
ਜੀ।
ਤੇ ਇਸ ਟਾਈਮ ਫਿਰ ਮੈਂ ਉਸ ਦਿਨ 5 ਕੁ ਦਿਨ ਪਹਿਲਾਂ ਇਹਨਾਂ ਕੋਲ ਆ ਕੇ ਵੀ ਗਏ ਸੀ। ਮੈਂ ਇਹਨਾਂ ਨੂੰ ਕਿਹਾ ਵੀ ਉੱਧਰ ਚੱਲੋ, ਇਕੱਲੇ ਹੋ ਤੁਸੀਂ। ਕਹਿੰਦੇ ਮੈਂ ਘਰ ਨਹੀਂ ਸੁਣਨਾ ਚਾਹੁੰਦਾ, ਵੀ ਕਿਰਾਏਦਾਰ ਆ ਜਾਣ ਫਿਰ ਮੈਂ ਆਊਂ, ਕੋਈ ਗੱਲ ਨਹੀਂ ਉੱਧਰ।
ਜੀ।
ਤੇ ਹੁਣ ਇਹਨਾਂ ਨੇ ਵਾਪਸ ਕੈਨੇਡਾ ਜਾਣਾ ਸੀ ਦੁਬਾਰਾ?
ਹਾਂਜੀ, ਇਹਨਾਂ ਨੇ ਮਾਰਚ ਅਪ੍ਰੈਲ 'ਚ ਇਹਨਾਂ ਦੀ ਵਾਪਸੀ ਸੀਗੀ।
ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੱਚੇ ਨੇ ਇਹਨਾਂ ਦੇ।
ਕਿੱਥੇ ਰਹਿੰਦੇ ਨੇ ਜੀ ਉਹ?
ਉਹ ਦੋਨੋਂ ਐਬਸਫੋਰਡ ਹੀ ਨੇ, ਕੈਨੇਡਾ BC 'ਚ ਹੀ ਨੇ।
ਅੱਛਾ ਜੀ, ਉਹਨਾਂ ਨੂੰ ਪਤਾ ਲੱਗ ਗਿਆ ਜੀ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਫੋਨ
ਇਹ ਲੰਬਾ ਸਮਾਂ ਟੀਚਰ ਵੀ ਰਹੇ ਨੇ ਗਰਲ ਸਕੂਲ 'ਚ?
ਹਾਂਜੀ, ਇਹ ਡੀਪੀ ਟੀਚਰ ਰਹੇ ਨੇ।
ਕਿਹੜੇ ਸਕੂਲ 'ਚ ਰਹੇ ਨੇ?
ਇਹ ਗਰਲ ਜਿਹੜਾ ਗਵਰਨਮੈਂਟ ਸਰਕਾਰੀ